ਰਿਪੁਦਮਨ ਸਿੰਘ ਰੂਪ ਦੇ ਨਾਵਲ ਤੀਲ੍ਹਾ ਦਾ ਅਗਲਾ ਕਾਂਡ 24। ਜਸਟਿਸ ਦੀਪ ਚੰਦ ਅਸਲ ਵਿੱਚ ਕਸੂਤਾ ਫਸ ਗਿਆ ਸੀ, ਕਿਉਂਕਿ ਉਹ ਖੁੱਲ੍ਹੀ ਕੋਰਟ ਵਿੱਚ ਕਹਿ ਤਾਂ ਬੈਠਿਆ ਕਿ ਕੰਟੈਂਪਟ ਆਫ ਕੋਰਟ ਕਰ ਦੇਵਾਂਗਾ, ਉਹ ਵੀ ਬੜੇ ਰੋਹਬ ਨਾਲ। ਪਰ ਮਗਰੋਂ ਹੁਣ ਸੋਚ ਰਿਹਾ ਸੀ ਕਿ ਜੇ ਭਲਾ ਉਹ ਸਿਮਰਨਜੀਤ ਸਿੰਘ ਦੇ ਵਿਰੁੱਧ ਕੰਟੈਂਪਟ ਆਫ ਕੋਰਟ ਕਰ ਦਿੰਦਾ ਤਾਂ ਗੁੱਡੀ ਸਿਮਰਨਜੀਤ ਸਿੰਘ ਦੀ ਚੜ੍ਹ ਜਾਣੀ ਸੀ। ਸਾਰੀ ਬਾਰ ਵਿੱਚ ਸਿਮਰਨਜੀਤ ਸਿੰਘ ਵਿਰੁੱਧ ਕੰਟੈਂਪਟ ਆਫ ਕੋਰਟ ਕਰਨ ਬਾਰੇ ਰੌਲਾ ਪੈ ਜਾਣਾ ਸੀ ਤੇ ਪੱਤਰਕਾਰਾਂ ਨੇ ਕੋਰਟ ਰੂਮ ਅੱਗੇ ਆ ਕੇ ਖਬਰ ਬਣਾਉਣ ਲੱਗ ਜਾਣਾ ਸੀ ਤੇ ਅਗਲੇ ਦਿਨ ਸਿਮਰਨਜੀਤ ਸਿੰਘ ਨੇ ਹੀਰੋ ਬਣ ਜਾਣਾ ਸੀ। ਚੈਨਲਾਂ ਵਿੱਚ ਅੱਡ ਖਬਰਾਂ ਆਉਣ ਲੱਗ ਜਾਣੀਆਂ ਸਨ। ਜਸਟਿਸ ਦੀਪ ਚੰਦ ਇੱਕ ਦਿਨ ਬੈਠਾ ਸੋਚ ਰਿਹਾ ਸੀ ਕਿ ਜਦੋਂ ਸਕੂਲ, ਕਾਲਜ ਤੇ ਯੂਨੀਵਰਸਿਟੀ ਵਿੱਚ ਪੜ੍ਹਦਾ ਸੀ ਤਾਂ ਉਹ RSS ਦੀਆਂ ਸ਼ਾਖਾਵਾਂ ਵਿੱਚ ਜਾਂਦਾ ਹੁੰਦਾ ਸੀ, ਜਿੱਥੇ ਉਸ ਨੂੰ RSS ਦੇ ਵਿਰੋਧੀ ਦਲਾਂ ਬਾਰੇ ਦੱਸਿਆ ਜਾਂਦਾ ਸੀ। ਉਹਨੂੰ ਦੱਸਿਆ ਗਿਆ ਸੀ ਕਿ ਉਹਨਾਂ ਦੇ ਵਡੇਰੇ RSS ਬਾਨੀ ਇਟਲੀ ਦੇ ਮੁਸੋਲੀਨੀ ਤੇ ਜਰਮਨ ਦੇ ਹਿਟਲਰ ਨੂੰ ਮਿਲਦੇ ਗਿਲਦੇ ਸਨ, ਜਿਹੜੇ ਕਮਿਊਨਿਸਟਾਂ ਦੇ ਸਖਤ ਵਿਰੁੱਧ ਸਨ। ਇਸੇ ਲਈ ਅੱਜ ਉਹ ਸੋਚ ਰਿਹਾ ਸੀ ਕਿ ਸਿਮਰਨਜੀਤ ਵਰਗੇ ਕਾਮਰੇਡ ਵਾਕਈ ਬੜੇ ਖਤਰਨਾਕ ਬੰਦੇ ਹਨ। ਸਿਮਰਨਜੀਤ ਦਾ ਬਾਪ ਜਦੋਂ ਬਾਰ ਵਿੱਚ ਬੋਲਦਾ ਸੀ, ਬੜਾ ਹੀ ਬੇਬਾਕੀ ਨਾਲ ਜੱਜਾਂ ਵਿਰੁੱਧ ਬੋਲਦਾ ਰਿਹਾ ਸੀ। ਜਦੋਂ ਵਕੀਲ ਸੀ, ਉਹ ਦੋਵਾਂ ਪਿਓ ਪੁੱਤਰਾਂ ਨੂੰ ਬੋਲਦੇ ਦੇਖਦਾ ਰਿਹਾ ਸੀ। ਉਹ ਜੱਜਾਂ ਦੇ ਨਾਂ ਲੈ ਲੈ ਬੋਲਦੇ ਸਨ, ਜਿਵੇਂ ਕੋਈ ਡਰ ਭੌ ਹੀ ਨਾ ਹੋਵੇ। ਉਸ ਦਿਨ ਵੀ ਉਹ ਕੰਟੈਂਪਟ ਆਫ ਕੋਰਟ ਕਰਨ ਬਾਰੇ ਇਸ ਤਰ੍ਹਾਂ ਖੜ੍ਹਾ ਕਹਿ ਰਿਹਾ ਸੀ ਜਿਵੇਂ ਕੋਈ ਕਾਲਾ ਨਾਗ ਆਪਣਾ ਫਣ ਚੁੱਕੀ ਖੜ੍ਹਾ ਹੋਵੇ, ਬੜਾ ਭਿਆਨਕ, ਡਰਾਉਣਾ। ਨਾਲੇ ਗੱਲ ਹੋਰ ਸੀ ਕਿ ਸਿਮਰਨਜੀਤ ਨੂੰ ਨਾ ਤਾਂ ਕੋਈ ਖੁਆਇਸ਼ ਸੀ ਕਿ ਜੱਜ ਬਣੇ, ਨਾ ਕੋਈ ਦੌੜ ਸੀਨੀਅਰ ਵਕੀਲ ਬਣਨ ਦੀ ਸੀ। ਉਹ ਤਾਂ ਸਮਝੋ ਇੱਕ ਮਲੰਗ ਸੀ, ਫੱਕਰ, ਇਹਨਾਂ ਗੱਲਾਂ ਤੋਂ ਨਿਰਲੇਪ। ਅੱਜ ਜਸਟਿਸ ਦੀਪ ਚੰਦ ਡੂੰਘੀ ਸੋਚ ਵਿੱਚ ਆਪਣੇ ਘਰ ਬੈਠਾ ਇਹਨਾਂ ਗੱਲਾਂ ਬਾਰੇ ਸੋਚ ਰਿਹਾ ਸੀ ਕਿ ਜੇ ਉਹ ਸਿਮਰਨਜੀਤ ਸਿੰਘ ਵਰਗੇ ਬੰਦੇ ਨਾਲ ਉਲਝ ਜਾਵੇ ਤਾਂ ਸਿਮਰਨਜੀਤ ਦਾ ਕੁਝ ਨਹੀਂ ਵਿਗੜਨਾ, ਜੇ ਵਿਗੜਨਾ ਹੋਊ ਤਾਂ ਉਹਦਾ ਵਿਗੜੂ। ਜੇ ਭਲਾ ਉਹ ਕੰਟੈਂਪਟ ਆਫ ਕੋਰਟ ਕਰ ਦਿੰਦਾ ਤਾਂ ਸਾਰਾ ਖਿਲਾਰਾ ਪੈ ਜਾਣਾ ਸੀ। ਉਸਨੇ ਛੇਤੀ ਹਾਈ ਕੋਰਟ ਦਾ ਚੀਫ ਜਸਟਿਸ ਪ੍ਰਮੋਟ ਹੋਣਾ ਤੇ ਫਿਰ ਛੇਤੀ ਹਾਈ ਕੋਰਟ ਦੇ ਜੱਜਾਂ ਦੇ ਸੀਨੀਅਰਤਾ ਅਨੁਸਾਰ ਉਹਨੇ ਸੁਪਰੀਮ ਕੋਰਟ ਚਲੇ ਜਾਣਾ, ਸੁਪਰੀਮ ਕੋਰਟ ਦਾ ਜੱਜ ਬਣ ਕੇ। ਭਲਾ ਜੇ ਮੈਂ ਸਿਮਰਨਜੀਤ ਵਰਗੇ ਨਾਲ ਇੱਥੇ ਉਲਝਿਆ ਰਿਹਾ ਤਾਂ ਕਿਸੇ ਵਿਰੋਧੀ ਨੇ ਉੱਪਰੋਂ ਭਾਨੀ ਮਾਰ ਦੇਣੀ ਹੈ ਕਿ ਇਹਦੇ ਬਾਰੇ ਤਾਂ ਹੇਠਾਂ ਹਾਈ ਕੋਰਟ ਦੇ ਕੇਸਾਂ ਵਿੱਚ ਖਬਰਾਂ ਛਪੀਆਂ ਹਨ, ਹੋ ਸਕਦਾ ਹੈ ਕਿਸੇ ਪੱਧਰ ਉੱਤੇ ਉਹਦੀ ਪ੍ਰਮੋਸ਼ਨ ਰੁਕ ਜਾਵੇ। ਉਹ ਅਜਿਹੀਆਂ ਗੱਲਾਂ ਸੋਚ ਹੀ ਰਿਹਾ ਸੀ ਕਿ ਉਹਦੀ ਘਰਵਾਲੀ ਨੇ ਕਿਹਾ, "ਜੀ ਤੁਸੀਂ ਕਿਹੜੀਆਂ ਸੋਚਾਂ ਵਿੱਚ ਪਏ ਹੋ? ਆਓ ਡਿਨਰ ਕਰ ਲਓ, ਮੇਜ਼ ਉੱਤੇ ਖਾਣਾ ਲੱਗ ਗਿਆ।" ਹੁਣ ਜਸਟਿਸ ਦੀਪ ਚੰਦ ਡਾਈਨਿੰਗ ਟੇਬਲ ਉੱਤੇ ਬੈਠ ਗਿਆ, ਪਰ ਉਹ ਅਜੇ ਵੀ ਡੂੰਘੀਆਂ ਸੋਚਾਂ ਵਿੱਚ ਧਸਿਆ ਹੋਇਆ ਸੀ।
ਇੱਕ ਦਿਨ ਫੁੱਲ ਬੈਂਚ ਵਿੱਚ ਬੈਠੇ ਜਸਟਿਸ ਦਵਿੰਦਰ ਸ਼ਰਮਾ ਨੇ ਸਿਮਰਨਜੀਤ ਸਿੰਘ ਨੂੰ ਆਪਣੇ ਚੈਂਬਰ ਵਿੱਚ ਬੁਲਾਇਆ। ਸਿਮਰਨਜੀਤ ਸਿੰਘ ਸਮਝ ਗਿਆ ਸੀ ਕਿ ਫੁੱਲ ਬੈਂਚ ਦੇ ਰੌਲੇ ਸੰਬੰਧੀ ਉਸ ਨੂੰ ਬੁਲਾਇਆ ਹੋਵੇਗਾ। ਜਦੋਂ ਸਿਮਰਨਜੀਤ ਸਿੰਘ ਦਵਿੰਦਰ ਸ਼ਰਮਾ ਦੇ ਚੈਂਬਰ ਵਿੱਚ ਗਿਆ ਤਾਂ ਜਸਟਿਸ ਦਵਿੰਦਰ ਸ਼ਰਮਾ ਨੇ ਅੱਧਾ ਕੁ ਉੱਠ ਕੇ ਸਿਮਰਨਜੀਤ ਸਿੰਘ ਨਾਲ ਹੱਥ ਮਿਲਾਇਆ ਤੇ ਬੈਠਣ ਲਈ ਕਿਹਾ ਤੇ ਪੀਅਨ ਨੂੰ ਚਾਹ ਲਿਆਉਣ ਲਈ ਕਿਹਾ। ਜਸਟਿਸ ਦਵਿੰਦਰ ਸ਼ਰਮਾ ਨੇ ਕਹਿਣਾ ਸ਼ੁਰੂ ਕੀਤਾ, ਦੇਖੋ ਸਿਮਰਨਜੀਤ ਜੀ, ਮੈਂ ਤੁਹਾਡੇ ਸਟੈਂਡ ਨੂੰ ਠੀਕ ਸਮਝਦਾ ਹਾਂ, ਤੁਸੀਂ ਠੀਕ ਸਵਾਲ ਉਠਾਇਆ, ਪਰ ਇਸ ਫੁੱਲ ਬੈਂਚ ਗਠਨ ਵਿੱਚ ਜਸਟਿਸ ਦੀਪ ਚੰਦ ਦਾ ਕੋਈ ਹੱਥ ਨਹੀਂ ਹੈ। ਇਹ ਤਾਂ ਚੀਫ ਜਸਟਿਸ ਦੀ ਮਰਜ਼ੀ ਮੁਤਾਬਕ ਬਣਦਾ ਹੈ। ਮੇਰੀ ਰਾਏ ਹੈ ਅੱਗੋਂ ਹੋਰ ਖਟਾਸ ਵਧਣ ਨਾਲੋਂ ਤੁਸੀਂ ਇੱਕ ਦਿਨ ਜਸਟਿਸ ਦੀਪ ਚੰਦ ਨੂੰ ਉਹਨਾਂ ਦੇ ਚੈਂਬਰ ਵਿੱਚ ਮਿਲ ਆਓ। ਮੈਂ ਨਹੀਂ ਕਹਿੰਦਾ ਕਿ ਤੁਸੀਂ ਮਾਫੀ ਮੰਗੋ, ਬਸ ਸਾਹਿਬ ਨੂੰ ਮਿਲ ਆਵੋ। ਐਨੇ ਵਿੱਚ ਹੀ ਗੱਲ ਹੋਰ ਹੋ ਜਾਂਦੀ ਹੈ। ਸਿਮਰਨਜੀਤ ਸਿੰਘ ਜਸਟਿਸ ਦਵਿੰਦਰ ਸ਼ਰਮਾ ਦਾ ਬਹੁਤ ਸਤਿਕਾਰ ਕਰਦਾ ਸੀ। ਕੋਰਟ ਵਿੱਚ ਜਸਟਿਸ ਸ਼ਰਮਾ ਵਕੀਲਾਂ ਨਾਲ ਬੜੇ ਪਿਆਰ ਨਾਲ ਗੱਲ ਕਰਦਾ ਸੀ, ਰਿਲੀਫ ਸਭ ਨੂੰ ਬਿਨਾਂ ਭੇਦਭਾਵ ਦਿੰਦਾ ਸੀ। ਪਰ ਉਸ ਦੀ ਇਹ ਗੱਲ ਕਿ ਉਹ ਜਸਟਿਸ ਦੀਪ ਚੰਦ ਦੇ ਚੈਂਬਰ ਵਿੱਚ ਜਾ ਕੇ ਉਸ ਨੂੰ ਮਿਲ ਕੇ ਆਵੇ, ਸਿਮਰਨਜੀਤ ਦੇ ਸੰਘੋਂ ਨਹੀਂ ਸੀ ਉਤਰ ਰਹੀ। ਸੋ ਉਸਨੇ ਜਸਟਿਸ ਦਵਿੰਦਰ ਸ਼ਰਮਾ ਨੂੰ ਕਿਹਾ, ਦੇਖੋ ਸਰ, ਇਹ ਗੱਲ ਮੇਰੇ ਲਈ ਬਹੁਤ ਮੁਸ਼ਕਲ ਹੈ। ਜਸਟਿਸ ਦੀਪ ਚੰਦ ਦੇ ਚੈਂਬਰ ਵਿੱਚ ਜਾਣਾ ਹੀ ਆਪਣੇ ਆਪ ਵਿੱਚ ਹੀ ਮਾਫੀ ਮੰਗਣੀ ਹੈ। ਸਰ, ਇਸ ਗੱਲੋਂ ਮੈਂ ਤੁਹਾਡੇ ਕੋਲੋਂ ਮਾਫੀ ਮੰਗਦਾ। ਸਿਮਰਨਜੀਤ ਸਿੰਘ ਦੀ ਇਹ ਗੱਲ ਸੁਣ ਕੇ ਜਸਟਿਸ ਦਵਿੰਦਰ ਸ਼ਰਮਾ ਚੁੱਪ ਕਰ ਗਿਆ, ਪਰ ਉਹਦੇ ਦਿਲ ਵਿੱਚ ਸਿਮਰਨਜੀਤ ਸਿੰਘ ਦੀ ਇੱਜ਼ਤ ਹੋਰ ਵਧ ਗਈ ਸੀ। ਸਿਮਰਨਜੀਤ ਸਿੰਘ ਸਤਿਕਾਰ ਨਾਲ ਹੱਥ ਜੋੜ ਕੇ ਚੈਂਬਰ ਵਿੱਚੋਂ ਜਾ ਰਿਹਾ ਸੀ। ਜਸਟਿਸ ਦਵਿੰਦਰ ਸ਼ਰਮਾ ਸਿਮਰਨਜੀਤ ਦੀ ਪਿੱਠ ਵੱਲ ਦੇਖਦਾ ਸੋਚ ਰਿਹਾ ਸੀ, ਬੜਾ ਅਣਖੀ ਵਕੀਲ ਹੈ, ਬੜਾ ਹੀ ਖੁਦਦਾਰ। ਸਿਮਰਨਜੀਤ ਸਿੰਘ ਫੁੱਲ ਬੈਂਚ ਦੇ ਮਸਲੇ ਨੂੰ ਸਿਰੇ ਲਾਉਣਾ ਚਾਹੁੰਦਾ ਸੀ। ਜਦੋਂ ਉਸਨੇ ਬੜੀ ਬੇਬਾਕੀ ਨਾਲ ਜਸਟਿਸ ਦੀਪ ਚੰਦ ਨੂੰ ਕੇਸ ਸੁਣਨ ਤੋਂ ਟੋਕ ਦਿੱਤਾ ਤਾਂ ਹੁਣ ਉਸ ਨੂੰ ਕੋਈ ਹੋਰ ਰਾਹ ਲੱਭਣਾ ਪੈਣਾ ਸੀ। ਉਸਨੇ ਕਈ ਦੋਸਤਾਂ ਮਿੱਤਰਾਂ ਨਾਲ ਸਲਾਹ ਕੀਤੀ, ਆਪਣੇ ਡੈਡੀ ਨਾਲ ਗੱਲ ਕੀਤੀ। ਉਸਦੇ ਡੈਡੀ ਦੀ ਰਾਏ ਸੀ ਕਿ ਜ਼ਰੂਰ ਕੁਝ ਨਾ ਕੁਝ ਕਰਨਾ ਚਾਹੀਦਾ ਹੈ, ਬਾਰ ਐਸੋਸੀਏਸ਼ਨ ਵਿੱਚ ਮਸਲਾ ਰੱਖਿਆ ਜਾ ਸਕਦਾ ਹੈ। ਪਰ ਅੱਜ ਜਿਹੜੇ ਪ੍ਰਧਾਨ ਸੈਕਟਰੀ ਸਨ ਉਹ ਡਰੂ ਸਨ। ਉਹ ਚੀਫ ਜਸਟਿਸ ਨੂੰ ਮਿਲਣ ਲੱਗਿਆਂ 100 ਵਾਰ ਸੋਚਦੇ ਸਨ। ਇਸ ਵਿੱਚ ਜਸਟਿਸ ਦੀਪ ਚੰਦ ਦਾ ਕੋਈ ਦੋਸ਼ ਨਹੀਂ ਸੀ। ਅੰਤ ਫੈਸਲਾ ਹੋਇਆ ਕਿ ਸਿਮਰਨਜੀਤ ਸਿੰਘ ਸਿੱਧਾ ਚੀਫ ਜਸਟਿਸ ਨੂੰ ਇਸ ਬਾਰੇ ਅਰਜ਼ੀ ਲਿਖੇ ਤੇ ਹੋਈ ਉਣਤਾਈ ਬਾਰੇ ਚੀਫ ਦੇ ਨੋਟਿਸ ਵਿੱਚ ਲਿਆਵੇ, ਕਿਉਂਕਿ ਉਣਤਾਈ ਤਾਂ ਚੀਫ ਜਸਟਿਸ ਪੱਧਰ ਉੱਤੇ ਹੀ ਹੋਈ ਸੀ। ਸਿਮਰਨਜੀਤ ਸਿੰਘ ਨੇ ਅਰਜ਼ੀ ਲਿਖ ਕੇ ਚੀਫ ਜਸਟਿਸ ਦੇ ਦਫ਼ਤਰ ਰਸੀਦ ਕਰਵਾ ਦਿੱਤੀ ਅਤੇ ਆਪ ਆ ਗਿਆ। ਚੀਫ ਜਸਟਿਸ ਦੇ ਸੈਕਟਰੀ ਦਾ ਰਾਤ ਨੂੰ ਸਿਮਰਨਜੀਤ ਨੂੰ ਫੋਨ ਆ ਗਿਆ, ਸਿਮਰਨਜੀਤ ਸਿੰਘ ਜੀ, ਤੁਸੀਂ ਚੀਫ ਸਾਹਿਬ ਨੂੰ ਮਿਲਣ ਲਈ ਸਵੇਰੇ 9 ਵਜੇ ਆ ਜਾਣਾ। ਸਿਮਰਨਜੀਤ ਬੜਾ ਹੈਰਾਨ ਹੋਇਆ ਕਿ ਬੜੀ ਛੇਤੀ ਅਰਜ਼ੀ ਦਾ ਅਸਰ ਹੋਇਆ।
ਉਸ ਨੂੰ ਕੋਈ ਪਤਾ ਨਹੀਂ ਸੀ ਕਿ ਚੀਫ ਜਸਟਿਸ ਦਾ ਪ੍ਰਤੀਕਰਮ ਕਿਹੋ ਜਿਹਾ ਹੋਵੇਗਾ। ਹੋ ਸਕਦਾ ਇਹ ਵੀ ਖਿਝਿਆ ਬੈਠਾ ਹੋਵੇ, ਆਖੇ ਉਹਦੇ ਕੰਮ ਵਿੱਚ ਇਹ ਗਲਤੀਆਂ ਕੱਢਣ ਵਾਲਾ ਕੌਣ ਹੈ। ਸਿਮਰਨਜੀਤ ਸਿੰਘ ਤਿਆਰ ਹੋ ਕੇ ਚੀਫ ਜਸਟਿਸ ਨੂੰ ਮਿਲਣ ਚਲਿਆ ਗਿਆ। ਅੱਗੋਂ ਸੈਕਟਰੀ ਨੇ ਕਿਹਾ ਕਿ ਚੀਫ ਸਾਹਿਬ ਅਜੇ ਰੁੱਝੇ ਹੋਏ ਸਨ, ਕੋਈ ਜੱਜ ਸਾਹਿਬਾਨ ਆ ਗਏ, 10 ਵਜੇ ਕੋਰਟ ਹੈ, ਹੁਣ ਉਹ ਸ਼ਾਮ 4 ਵਜੇ ਆਉਣ। 4 ਵਜੇ ਤੱਕ ਉਂਝ ਵੀ ਹਾਈ ਕੋਰਟ ਵਿੱਚ ਕੇਸਾਂ ਦਾ ਨਿਬੇੜਾ ਹੋ ਚੁੱਕਿਆ ਹੁੰਦਾ ਹੈ, ਵਿਹਲ ਹੁੰਦੀ ਹੈ। ਸਿਮਰਨਜੀਤ ਸਿੰਘ ਫਿਰ 4 ਵਜੇ ਚੀਫ ਦੇ ਦਫ਼ਤਰ ਗਿਆ ਤੇ ਸੈਕਟਰੀ ਕੋਲ ਜਾ ਬੈਠਾ। 5-7 ਮਿੰਟ ਮਗਰੋਂ ਪੀਅਨ ਨੇ ਬੁਲਾ ਲਿਆ। ਜਦੋਂ ਸਿਮਰਨਜੀਤ ਸਿੰਘ ਅੰਦਰ ਗਿਆ ਤਾਂ ਚੀਫ ਨੇ ਸਿਮਰਨਜੀਤ ਨਾਲ ਹੱਥ ਮਿਲਾਉਂਦਿਆਂ ਕਿਹਾ, ਸਿਮਰਨਜੀਤ ਸਿੰਘ ਜੀ ਬੈਠੋ, ਬਸ 2-4 ਮਿੰਟ ਦਿਓ, ਕੁਝ ਜੱਜਮੈਂਟ ਸਾਈਨ ਕਰਵਾ ਲਵਾਂ। ਫਿਰ ਚੀਫ ਜਸਟਿਸ ਨੇ ਪੀਅਨ ਨੂੰ ਚਾਹ ਲਿਆਉਣ ਲਈ ਕਿਹਾ। ਹੁਣ ਸਿਮਰਨਜੀਤ ਸਿੰਘ ਦੇ ਅੰਦਰ ਘੋਲ ਸ਼ੁਰੂ ਹੋ ਗਿਆ, ਕਿਉਂਕਿ ਇਹੋ ਸਮਾਂ ਸੀ ਜਦੋਂ ਚੀਫ ਜਸਟਿਸ ਦੇ ਪ੍ਰਤੀਕਰਮ ਦਾ ਪਤਾ ਲੱਗਣਾ ਸੀ। ਚੀਫ ਦੇ ਚਿਹਰੇ ਤੋਂ ਕੁਝ ਪਤਾ ਨਹੀਂ ਸੀ ਲੱਗ ਰਿਹਾ ਕਿ ਕਿਵੇਂ ਸੋਚਦੇ ਹਨ, ਪਰ ਚੀਫ ਦੇ ਹੱਥ ਮਿਲਾ ਕੇ ਮਿਲਣ ਤੋਂ ਤੇ ਚਾਹ ਮੰਗਵਾਉਣ ਤੋਂ ਚੰਗਾ ਸੰਦੇਸ਼ ਮਿਲ ਰਿਹਾ ਸੀ। ਚੀਫ ਜਸਟਿਸ ਨੇ ਹੱਥਲਾ ਕੰਮ ਨਿਪਟਾ ਬੜੇ ਅਦਬ ਨਾਲ ਕਿਹਾ, ਸਿਮਰਨਜੀਤ ਸਿੰਘ ਜੀ, ਤੁਹਾਡੀ ਅਰਜ਼ੀ ਮੈਂ ਪੜ੍ਹੀ ਹੈ, ਮੈਂ ਬਹੁਤ ਪ੍ਰਭਾਵਿਤ ਹਾਂ ਤੁਹਾਤੋਂ ਕਿ ਤੁਸੀਂ ਫੁੱਲ ਬੈਂਚ ਦਾ ਮਸਲਾ ਉਠਾਇਆ। ਬਿਲਕੁਲ ਠੀਕ, ਤੁਸੀਂ ਮਸਲਾ ਉਠਾਇਆ, ਉਕਾਈ ਸਾਹਿਬਾਨ ਮੇਰੇ ਕੋਲੋਂ ਹੀ ਹੋਈ ਹੈ, ਮੈਂ ਹੀ ਧਿਆਨ ਨਹੀਂ ਸੀ ਰੱਖ ਸਕਿਆ ਫੁੱਲ ਬੈਂਚ ਬਣਾਉਣ ਵੇਲੇ। ਹੁਣ ਸਿਮਰਨਜੀਤ ਜਿਵੇਂ ਅੰਦਰੋਂ ਬਾਗੋ ਬਾਗ ਹੋ ਗਿਆ। ਉਸ ਨੂੰ ਬਿਲਕੁਲ ਵੀ ਆਸ ਨਹੀਂ ਸੀ ਚੀਫ ਦੇ ਅਜਿਹੇ ਪ੍ਰਤੀਕਰਮ ਦੀ। ਉਹ ਖੁਸ਼ ਹੋਇਆ ਕਿ ਉਸਨੇ ਠੀਕ ਕੀਤਾ ਹੈ ਚੀਫ ਨੂੰ ਅਰਜ਼ੀ ਦੇ ਕੇ। ਸਿਮਰਨਜੀਤ ਬੋਲਿਆ, ਸਰ ਇਹ ਤਾਂ ਤੁਹਾਡੀ ਬਹੁਤ ਮਿਹਰਬਾਨੀ ਹੈ, ਤੁਸੀਂ ਮੇਰੀ ਬੇਨਤੀ ਨੂੰ ਦਰੁਸਤ ਮੰਨਿਆ। ਅੱਛਾ ਆਇਆ ਹੁਣ ਦੱਸੋ ਸਿਮਰਨਜੀਤ ਸਿੰਘ ਜੀ, ਤੁਹਾਡੀ ਜਸਟਿਸ ਦੀਪ ਚੰਦ ਨਾਲ ਕੋਈ ਜਾਤੀ ਰੰਜਿਸ਼ ਤਾਂ ਨਹੀਂ ਹੈ? ਜੇ ਕੋਈ ਹੈ ਤਾਂ ਮੈਨੂੰ ਠੀਕ ਠੀਕ ਦੱਸੋ। ਚੀਫ ਨੇ ਇੱਕ ਸਵਾਲ ਪਾਇਆ। ਸਰ ਮੈਨੂੰ ਕੀ ਰੰਜਿਸ਼ ਹੋ ਸਕਦੀ ਹੈ ਜਸਟਿਸ ਦੀਪ ਚੰਦ ਜੀ ਨਾਲ? ਕਿੱਥੇ ਮੈਂ ਕਿੱਥੇ ਉਹ ਸਰ। ਸਾਰੀ ਹਾਈ ਕੋਰਟ ਦੇ ਬਹੁਤ ਚੰਗੇ ਜੱਜਾਂ ਵਿੱਚੋਂ ਹਨ ਉਹ। ਮੈਂ ਉਹਨਾਂ ਦਾ ਬਹੁਤ ਸਤਿਕਾਰ ਕਰਦਾ। ਮੈਂ ਚਾਹੁੰਦਾ ਕਿ ਮੇਰਾ ਕੇਸ ਉਹਨਾਂ ਦੀ ਅਗਵਾਈ ਹੇਠ ਹੀ ਫੁੱਲ ਬੈਂਚ ਕਰੇ। ਇਹ ਗੱਲ ਠੀਕ ਹੈ ਕਿ ਤੁਸੀਂ ਉਹਨਾਂ ਦੀ ਅਗਵਾਈ ਵਿਚਲੇ ਫੁੱਲ ਬੈਂਚ ਨੂੰ ਠੀਕ ਮੰਨਦੇ ਹੋ। ਇਹ ਸਿਮਰਨਜੀਤ ਸਿੰਘ ਤੁਹਾਡੀ ਚੰਗਿਆਈ ਤੇ ਸੁਹਿਰਦਤਾ ਹੈ। ਮੈਂ ਤੁਹਾਤੋਂ ਇਸ ਗੱਲੋਂ ਬਹੁਤ ਮੁਤਾਸਰ ਹਾਂ ਕਿ ਤੁਸੀਂ ਅਜਿਹੇ ਸਮੇਂ ਵਿੱਚ ਜਦੋਂ ਕੋਈ ਵਕੀਲ ਅਤੇ ਜੱਜ ਬੇਇਨਸਾਫੀ ਵਿਰੁੱਧ ਬਿਸਕਦਾ ਤੱਕ ਨਹੀਂ, ਤੁਸੀਂ ਦਲੇਰੀ ਦਿਖਾਈ ਹੈ। ਚੀਫ ਹੁਣ ਥੋੜ੍ਹਾ ਖੁੱਲ੍ਹ ਗਿਆ ਸੀ। ਹੁਣ ਸਿਮਰਨਜੀਤ ਸਿੰਘ ਵੀ ਥੋੜ੍ਹਾ ਸਹਿਜ ਹੋ ਕੇ ਬੋਲਣ ਲੱਗਿਆ, ਸਰ ਮੈਂ ਵੀ ਇੱਕ ਪਹਿਲਾ ਚੀਫ ਜਸਟਿਸ ਦੇਖਿਆ ਜਿਹੜਾ ਕਿਸੇ ਵਕੀਲ ਦੇ ਸਟੈਂਡ ਦੀ ਸ਼ਲਾਘਾ ਕਰ ਰਿਹਾ ਹੋਵੇ। ਚੰਗਾ, ਮੈਂ ਕਰਾਂਗਾ ਕੁਝ, ਕਰਾਂਗਾ ਛੇਤੀ ਫੈਸਲਾ। ਸਿਮਰਨਜੀਤ ਸਿੰਘ ਉੱਠ ਕੇ ਹੱਥ ਜੋੜ ਕੇ ਚੀਫ ਨੂੰ ਨਮਸਕਾਰ ਕਹਿ ਕੇ ਜਾਣ ਲੱਗਿਆ। ਚੀਫ ਵੀ ਉੱਠਿਆ ਤੇ ਸਿਮਰਨਜੀਤ ਦੇ ਨਾਲ ਨਾਲ ਤੁਰਨ ਲੱਗਾ। ਲੱਗਦਾ ਸੀ ਕਿ ਚੀਫ ਸਤਿਕਾਰ ਵਜੋਂ ਸਿਮਰਨਜੀਤ ਸਿੰਘ ਨੂੰ ਆਪ ਦਰਵਾਜ਼ੇ ਤੱਕ ਛੱਡਣ ਜਾ ਰਿਹਾ ਹੋਵੇ। ਜਦੋਂ ਸਿਮਰਨਜੀਤ ਸਿੰਘ ਦਰਵਾਜ਼ਾ ਲੰਘਣ ਲੱਗਾ ਤਾਂ ਚੀਫ ਨੇ ਫਿਰ ਹੱਥ ਮਿਲਾ ਕੇ ਸਿਮਰਨਜੀਤ ਸਿੰਘ ਨੂੰ ਵਿਦਾ ਕੀਤਾ।
ਚੀਫ ਦੇ ਸਟਾਫ ਵਾਲੇ ਹੈਰਾਨ ਸਨ। ਇਹ ਪਹਿਲਾ ਵਕੀਲ ਸੀ ਜਿਸ ਨੂੰ ਚੀਫ ਸਤਿਕਾਰ ਨਾਲ ਆਪ ਛੱਡਣ ਆਇਆ ਸੀ। ਇਹ ਗੱਲ ਵੀ ਸਾਰੀ ਬਾਰ ਵਿੱਚ ਚਰਚਾ ਦਾ ਵਿਸ਼ਾ ਬਣੀ, ਜਿਸ ਨਾਲ ਸਿਮਰਨਜੀਤ ਦਾ ਕੱਦ ਹੋਰ ਉੱਚਾ ਹੋਇਆ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।